ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਮਹਿਲਾ ਦਾ ਕੁਝ ਜਨਾਨੀਆਂ ਦੇ ਵੱਲੋਂ ਕੁਟਾਪਾ ਕੀਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਇਹ ਉਹ ਮਾਂ ਹੈ ਜਿਸ ਨੂੰ ਆਪਣੇ ਪੁੱਤ ਦੀ ਕਰਨੀ ਭੁਗਤਣੀ ਪਈ, ਜਿਸ ਦੇ ਚੱਲਦੇ ਪਿੰਡ ਦੀਆਂ ਮਹਿਲਾਵਾਂ ਨੇ ਫੜ ਕੇ ਇਸ ਦਾ ਬੁਰੀ ਤਰੀਕੇ ਦੇ ਨਾਲ ਕੁਟਾਪਾ ਕੀਤਾ। ਐਨਾ ਹੀ ਨਹੀਂ, ਵੀਡੀਓ ਬਣਾ ਕੇ ਨੈਟ ਤੇ ਵਾਇਰਲ ਵੀ ਕੀਤੀ। ਸਭ ਤੋਂ ਪਹਿਲਾਂ ਵੀਡੀਓ ਤੇ ਨਜ਼ਰ ਮਾਰਦੇ ਹਾਂ ਤੇ ਫਿਰ ਦੱਸਦੇ ਹਾਂ ਪੂਰਾ ਮਾਮਲਾ।
ਕੁੜੀ ਦਾ ਕੁੜੀ ਦਾ ਦੱਸ, ਕੁੜੀ ਕਿੱਥੇ ਗੁੰਡੇ ਨੂੰ ਕਰਨਾ? ਤੂੰ ਬੰਦਾ ਲਿਆ, ਮੇਰੀ ਕੁੜੀ ਨੂੰ ਢੱਡ ਕਰਾ ਲਿਆ, ਮੇਰੀ ਕੁੜੀ ਨੂੰ।
ਸੋ ਦੱਸ ਦਈਏ ਕਿ ਇਹ ਮਾਮਲਾ ਮੋਗਾ ਦੇ ਪਿੰਡ ਘੱਲ ਕਲਾਂ ਤੋਂ ਸਾਹਮਣੇ ਆਇਆ, ਜਿੱਥੇ ਪਿੰਡ ਦੇ ਹੀ ਵਿੱਚ ਇੱਕ ਮੁੰਡੇ ਨੇ ਪਿੰਡ ਦੀ ਕੁੜੀ ਦੇ ਨਾਲ ਵਿਆਹ ਕਰਵਾ ਲਿਆ, ਜਿਹਦੇ ਚੱਲਦੇ ਪਿੰਡ ਵਾਸੀਆਂ ਦੇ ਵੱਲੋਂ ਮਹਿਲਾ ਦਾ ਕੁਟਾਪਾ ਕੀਤਾ ਗਿਆ। ਪੀੜਤ ਪਰਿਵਾਰ ਨੇ ਸਾਰੀ ਘਟਨਾ ਬਾਰੇ ਜਾਣਕਾਰੀ ਸਾਂਝੀ ਕੀਤੀ।
ਮੇਰਾ ਨਾਂ ਗੋਵਿੰਦ ਹੈ ਜੀ ਅਤੇ ਆਪਣਾ ਕੁੱਟਮਾਰ ਇਹ ਸਰਪੰਚ ਨੇ ਕਰਵਾਈ ਹੈ ਘਰੇ ਆ ਕੇ। ਅਤੇ ਇੱਕੀ ਤਰੀਕ ਨੂੰ ਅਸੀਂ ਮੈਂ ਅਤੇ ਮੰਮੀ ਆ ਰਹੇ ਸੀ ਤਿੰਨਾਂ ਚਾਰਾਂ ਮਹੀਨਿਆਂ ਬਾਅਦ, ਅਤੇ ਮੇਰੇ ਵੱਡੇ ਭਰਾ ਨੇ ਲਵ ਮੈਰਿਜ ਕਰਵਾਈ ਸੀ, ਉਹਨਾਂ ਦਾ ਸਾਰਾ ਕੁਝ ਹੋਇਆ ਗਾ। ਅਤੇ ਬਾਅਦ ਵਿੱਚ ਇਹਨਾਂ ਨੇ ਅਸੀਂ ਇਹ ਕੱਪੜੇ ਚੱਕਣ ਆਏ ਸੀ ਇੱਕੀ ਤਰੀਕ ਨੂੰ, ਸਾਢੇ ਨੌ ਵਜੇ ਦੀ ਗੱਲ ਆ। ਸਰਪੰਚ ਆਇਆ, ਸਰਪੰਚ ਨੇ ਪਹਿਲਾਂ ਮੈਨੂੰ ਕੁੱਟਿਆ, ਬਾਅਦ 'ਚ ਮੇਰੇ ਡੈਡੀ ਨੂੰ ਕੁੱਟਿਆ ਕੁੱਟਿਆ ਅਤੇ ਬਾਅਦ 'ਚ ਨਰੇਗਾ ਵਾਲੀਆਂ ਬੁੜੀਆਂ ਸੀ ਦੋ ਲਿਆ ਆਈਆਂ ਸੀਗੀਆਂ ਨਾਲ ਉਹਨਾਂ ਦੇ, ਅਤੇ ਮੇਰੀ ਮੰਮੀ ਨੂੰ ਵੀ ਬਹੁਤ ਕੁੱਟਿਆ ਉਹਨਾਂ ਨੇ। ਅਤੇ ਇਹਨਾਂ ਨੇ ਵੀਡੀਓ ਬਣਾ ਕੇ ਸਾਰੇ ਸੋਸ਼ਲ ਮੀਡੀਆ 'ਤੇ ਇਹਨਾਂ ਨੇ ਜਲੂਸ ਕੱਢਿਆ ਸਾਰਾ।
ਇਹ ਘਟਨਾ ਕਦੋਂ ਦੀ ਹੈ? ਸਾਰਾ ਮਾਮਲਾ ਕਦੋਂ ਦਾ ਹੈ ਜਦੋਂ ਇਹ ਤੁਹਾਡੇ ਭਰਾ ਵਾਲੀ ਗਾਣੀ ਹੋਈ ਹੈ?
ਇਹ ਤਿੰਨ ਚਾਰ ਮਹੀਨੇ ਹੋ ਗਏ ਜੀ ਇਹ ਗੱਲ ਨੂੰ, ਅਤੇ ਤਿੰਨਾਂ ਚਾਰਾਂ ਮਹੀਨਿਆਂ ਬਾਅਦ ਮੈਂ ਅਤੇ ਮੇਰੀ ਮੰਮੀ ਅਤੇ ਅਸੀਂ ਆਪਦੀ ਭੈਣ ਕੋਲ ਰਹਿੰਦੇ ਸੀਗੇ। ਇਹਨਾਂ ਇਹ ਮਾਮਲੇ 'ਚ ਸਾਨੂੰ ਕੁਛ ਨਹੀਂ ਪਤਾ ਗਾ। ਅਤੇ ਬਾਅਦ ਵਿੱਚ ਇਹ ਕੁੜੀ ਘਰੇ ਆਈ ਸੀ ਇਕੱਲੀ, ਮੈਂ ਆਪਦੀ ਮੰਮੀ ਨੂੰ ਫੋਨ ਲਾਇਆ ਗਾ, ਇਹ ਆਲੂਆਂ ਨੂੰ ਗਏ ਸੀਗੇ ਅਤੇ ਬਾਅਦ ਵਿੱਚ ਮੰਮੀ ਉਹਨਾਂ ਦੇ ਘਰੇ ਛੱਡਣ ਚਲੀ ਗਈ ਆ। ਇਹ ਦੋਸ਼ ਲਾ ਰਹੇ ਸੀ ਕਿ ਇਹ ਲੈ ਕੇ ਗਈ ਆ। ਇਹ ਦੋਸ਼ ਹੈ ਕਿ ਸਾਰੇ ਕੈਮਰੇ 'ਚ ਛੱਡਣ ਗਏ, ਮਤਲਬ ਕਿ ਇੱਦਾਂ ਕਰਕੇ ਫਸ ਗਈ ਆ। ਉਹ ਦੋਸ਼ ਇੱਦਾਂ ਲਾ ਰਹੀ ਹੈ ਕਿ ਇਹ ਲੈ ਕੇ ਗਈ ਆ।
ਇਹ ਪਿੰਡ ਦੀ ਇਹ ਮੁੰਡਾ ਮੁੰਡਾ ਕੁੜੀ ਰਹਿਣ ਵਾਲੀ ਜਿਹੜੀ ਹੈ?
ਹਾਂਜੀ, ਪਿੰਡ ਦੇ ਆ ਜੀ।
ਤੇ ਇਹਦਾ ਅ, ਕਿੰਨੇ ਮਹੀਨੇ ਪਹਿਲਾਂ ਜਿਹਨਾਂ ਨੇ ਕੋਰਟ ਮੈਰਿਜ ਕਰਵਾਈ, ਲਵ ਮੈਰਿਜ ਕਰਵਾਈ?
ਤਿੰਨ ਚਾਰ ਮਹੀਨੇ ਹੋ ਗਏ ਜੀ।
ਤੇ ਹੁਣ ਜਿਹੜੀ ਇਹ ਪਰਸੋਂ ਘਟਨਾ ਵਾਪਰੀ ਜਿਹੜੀ ਹੈ,
ਹਾਂਜੀ, ਇੱਕੀ ਤਰੀਕ ਸਾਢੇ ਨੌ ਵਜੇ ਦੀ ਗੱਲ ਹੈ ਜੀ।
ਉਸ ਤੋਂ ਬਾਅਦ ਕੀ ਹੋਇਆ ਬਾਅਦ ਦੇ ਵਿੱਚ ਜਦੋਂ ਕੁੱਟਮਾਰ ਹੋਈ?
ਉਸ ਤੋਂ ਬਾਅਦ ਜੀ ਅਸੀਂ ਕੁੱਟਮਾਰ ਤੋਂ ਬਾਅਦ ਅਸੀਂ ਦਾਖਲ ਹੋ ਗਏ ਸੀਗੇ ਇਹ ਬਾਈ ਤਰੀਕ ਨੂੰ, ਅਤੇ ਸੁਬਾਹ ਦਾਖਲ ਹੋਏ ਸੀ ਐਂਬੂਲੈਂਸ 'ਤੇ ਮੈਂ ਆਪਦੀ ਮੰਮੀ ਨੂੰ ਲੈ ਕੇ ਗਿਆ ਸੀਗਾ। ਉੱਥੇ ਹਫ਼ਤਾ ਦਾਖਲ ਰਹੇ ਹਾਂ ਅਤੇ ਮੈਡੀਸਨ ਵਗੈਰਾ ਚੱਲ ਰਹੀਆਂ ਸੀਗੀਆਂ ਹਜੇ, ਅਤੇ ਕੁੱਟਮਾਰ ਹਜੇ ਵੀ ਗੁੱਟ ਵਗੈਰਾ ਫਰੈਕਚਰ ਵਗੈਰਾ ਆਇਆ ਗਾ ਮਤਲਬ, ਅਤੇ ਕੁੱਟਮਾਰ ਕੀਤੀ ਪਈ ਆ ਅਤੇ ਉਂਗਲਾਂ ਵਗੈਰਾ ਤੋਂ ਬਹੁਤ ਫਰੈਕਚਰ ਇਹਨਾਂ ਦੇ ਟੁੱਟੀਆਂ ਪਈਆਂ ਦੋਨੇ ਦੋਨੇ ਪਾਸੇ ਦੀਆਂ, ਅਤੇ ਗੁੱਟ ਅਤੇ ਗੁੱਟ ਦੋਨੇ ਪਾਸੇ ਦੇ ਟੁੱਟੇ ਪਏ ਆ। ਅਤੇ ਇਹਨਾਂ ਤੋਂ ਨਾ ਹੀ ਰੋਟੀ ਪਕਾਈ ਜਾਂਦੀ ਹੈ, ਨਾ ਹੀ ਇਹਨਾਂ ਤੋਂ ਖਾਧੀ ਜਾਂਦੀ ਹੈ ਅਤੇ ਨਾ ਹੀ ਇਹ ਬਾਥਰੂਮ ਕਰ ਸਕਦੇ, ਕੁਛ ਵੀ ਨਹੀਂ ਕਰ ਸਕਦੇ।
ਹਸਪਤਾਲ ਦੇ ਵਿੱਚੋਂ ਜਦੋਂ ਤੁਹਾਨੂੰ ਕਿਹਨੇ ਭੇਜਤਾ ਜੀ ਵਾਪਸ?
ਹਸਪਤਾਲ ਤੋਂ ਵਾਪਸ? ਹਾਂਜੀ, ਅਸੀਂ ਛੁੱਟੀ ਅਸੀਂ ਆਪ ਹੀ ਕਰਾ ਕੇ ਅਤੇ ਅਸੀਂ ਅਸੀਂ ਪਹਿਲਾਂ ਆਪਦੇ ਪਹਿਲਾਂ ਥਾਣੇ 'ਚ ਗਏ, ਉੱਥੇ ਅਸੀਂ ਕਾਰਵਾਈ ਕੀਤੀ ਸੀਗੀ। ਕਾਰਵਾਈ ਤੋਂ ਬਾਅਦ ਇਹਨਾਂ ਨੇ ਕੋਈ ਵੀ ਮਤਲਬ ਕਿ ਮੁੱਦਾ ਨਹੀਂ ਚੱਕਿਆ ਸੀਗਾ। ਆਪਦਾ ਪਰਚਾ ਦਾਖਲ ਕੀਤਾ ਸੀਗਾ ਅਸੀਂ, ਪਰਚੇ 'ਤੇ ਕੋਈ ਮੁੱਦਾ ਨਹੀਂ ਚੱਕਿਆ ਸੀਗਾ, ਪਰਚਾ ਉੱਦਾਂ ਹੀ ਪਿਆ ਸੀਗਾ। ਸਰਪੰਚ ਦੇ ਕਹਿਣ 'ਤੇ ਹੀ ਕੀਤਾ ਸੀਗਾ ਇਹਨਾਂ ਨੇ।
ਇਹ ਕੁੜੀ ਵਾਲਿਆਂ ਨਾਲ ਸਹਿਮਤੀ ਸੀਗੀ ਤੁਹਾਡੀ?
ਨਹੀਂ ਜੀ, ਕੁੜੀ ਵਾਲੇ ਸਹਿਮਤ ਨਹੀਂ ਸੀ।
ਅਸੀਂ ਮੇਰਾ ਨਾਂ ਜਸਵੀਰ ਕੌਰ ਆ ਜੀ, ਘੱਲ ਕਲਾਂ ਦੇ ਰਹਿਣ ਵਾਲੇ ਹਾਂ।
ਭੈਣੇ, ਇੱਕ ਲੜਾਈ ਝਗੜਾ ਹੋਇਆ, ਕੁੱਟਮਾਰ ਹੋਈ ਹੈ ਤੁਹਾਡੇ ਨਾਲ, ਪੂਰਾ ਮਾਮਲਾ ਕੀ ਹੈ?
ਪੂਰਾ ਮਾਮਲਾ ਸਰ ਇਹੀ ਸੀਗਾ, ਕੁੜੀ ਆਈ ਸੀ ਸਾਡੇ ਘਰੇ ਸਰ, ਮੈਂ ਚੁਗਦੀ ਸੀ ਆਲੂ, ਆਲੂ ਚੁਗਦੀ ਸੀ ਸਰ, ਕੁੜੀ ਮੈਂ ਸਰਪੰਚ ਦੇ ਆਲੂ ਚੁਗਦੀ, ਪੱਪੂ ਸਰਪੰਚ ਦੇ। ਮੇਰੀਆਂ ਬੁੜੀਆਂ ਨਾਲ ਪਾਈਆਂ ਵਾ, ਨਾਲ ਅਸੀਂ ਆਲੂ ਚੁਗਦੇ, ਮੈਂ ਠੇਕੇ ਠੁਕੇ ਕਰਦੀ ਸੀਗੀ ਸਰ। ਮੈਂ ਆਲੂ ਚੁਗਦੀ ਸੀਗੀ, ਮੁੰਡਾ ਮੇਰਾ ਛੋਟਾ ਘਰੇ ਸੀਗਾ, ਇਹ ਘਰੇ ਸੀਗਾ, ਕੁੜੀ ਸਾਡੇ ਘਰੇ ਆ ਗਈ। ਉਹ ਜਿਹਨੇ ਲਵ ਮੈਰਿਜ ਕਰਾਈ, ਉਹ ਕੁੜੀ ਸਾਡੇ ਘਰੇ ਆ ਗਈ ਆ। ਜਦੋਂ ਸਾਡੇ ਘਰੇ ਆ ਗਈ, ਮੇਰੇ ਮੁੰਡੇ ਨੇ ਮੈਨੂੰ ਫੋਨ ਲਾਤਾ, ਮੰਮੀ ਆਂਦਾ ਵੀ ਘਰੇ ਆ ਜਾ। ਮੈਂ ਕਿਹਾ ਕੀ ਗੱਲ ਆ? ਆਂਦਾ ਐਂ ਕਰਕੇ ਵੀ ਕੁੜੀ ਪਤਾ ਨਹੀਂ ਵੀ ਕਿਹਦੀ ਆਪਣੇ ਘਰੇ ਆ ਗਈ ਆ। ਮੈਂ ਕਿਹਾ ਵੀ ਇਹ ਕਾਹਤੋਂ ਆਈ ਆ? ਆਂਦਾ ਪਤਾ ਨਹੀਂ ਕਾਹਤੋਂ ਆਈ ਆ। ਮੈਂ ਘਰੇ ਆ ਗਈ ਆ। ਘਰੇ ਆ ਕੇ ਮੈਂ ਕੁੜੀ ਨੂੰ ਮਾਰੇ ਦਬਕੇ ਦੁਬਕੇ, ਮੈਂ ਕਿਹਾ ਕੁੜੀਏ ਤੂੰ ਸਾਡੇ ਘਰੇ ਕੀ ਲੈਣ ਆਈ ਆ? ਕੁੜੀ ਮਤਲਬ ਕੁੜੀ ਆ ਚੁੱਪ ਕਰ ਗਈ। ਜਦੋਂ ਕੁੜੀ ਚੁੱਪ ਕਰ ਗਈ, ਮੈਂ ਕੁੜੀ ਨੂੰ ਦਬਕਾ ਮਾਰਿਆ, ਮੈਂ ਕਿਹਾ ਚੱਲ ਬਾਹਰ। ਮੈਂ ਮੇਰੀ ਸਕੂਟਰੀ ਬਾਹਰ ਹੀ ਖੜ੍ਹੀ ਆ। ਮੈਂ ਕੁੜੀ ਨੂੰ ਕੀ ਕੀਤਾ, ਕੁੜੀ ਨੂੰ ਬਹਾ ਲਿਆ ਸਕੂਟਰੀ 'ਤੇ। ਸਕੂਟਰੀ 'ਤੇ ਬਹਾ ਕੇ ਮੈਂ ਕੁੜੀ ਦੇ ਘਰੇ ਛੱਡ ਆਈ ਉਹਨੂੰ। ਜਦੋਂ ਮੈਂ ਉਹਦੇ ਘਰੇ ਛੱਡ ਆਈ ਅਤੇ ਉਹਦੀ ਮਾਂ ਨਰੇਗਾ 'ਤੇ ਕਿਤੇ ਗਈ ਸੀਗੀ, ਮੈਨੂੰ ਨਹੀਂ ਪਤਾ ਵੀ ਉਹ ਘਰੇ ਹੈਗੇ ਆ ਕਿ ਹੈ ਨਹੀਂ। ਜਦੋਂ ਉਹਨੂੰ ਘਰੇ ਛੱਡ ਆਈ ਅਤੇ ਘਰੇ ਛੱਡ ਕੇ ਮੈਂ ਉਹਨੂੰ ਕਿਹਾ ਬਾਹਰ ਲਾ ਲਾ, ਬਾਹਰ ਲਾ ਲਿਆ ਉਹਨੇ। ਮੈਂ ਖੇਤ ਫੇਰ ਜਾ ਵੜੀ। ਜਦੋਂ ਮੈਂ ਖੇਤ ਫੇਰ ਜਾ ਵੜੀ, ਉਹ ਕੁੜੀ ਕਿਤੇ ਦੁਬਾਰੋਂ ਫੇਰ ਉੱਠ ਗਈ ਕਿਤੇ। ਜਦੋਂ ਉੱਠ ਗਈ ਅਤੇ ਮੈਂ ਆ ਵੇਖਿਆ, ਮੈਂ ਕਿਹਾ ਵੀ ਚਲੋ ਅਸੀਂ ਮੁੰਡੇ ਨੂੰ ਫੋਨ ਫਾਨ ਲਾਉਂਦੇ ਰਹੇ, ਫੋਨ ਮੁੰਡੇ ਦਾ ਬੰਦ ਆਉਂਦਾ ਰਿਹਾ। ਇਹਨਾਂ ਨੇ ਸਰ ਮੇਰੇ ਮਗਰ ਮਤਲਬ ਮੇਰੀ ਖਿੱਚ ਧੂਹ ਬਾਹਲੀ ਕਰਦੇ ਸੀਗੇ। ਮੇਰੇ ਮਗਰ ਮਤਲਬ ਕਹਿੰਦੇ ਸੀ ਤੈਨੂੰ ਐਂ ਕਰਾਂਗੇ, ਤੈਨੂੰ ਜਿਉਂ ਕਰਾਂਗੇ, ਤੇਰਾ ਵਿੱਚ ਹੱਥ ਆ। ਮੈਂ ਕਿਹਾ ਮੈਂ ਸਰ ਮੇਰਾ ਕੋਈ ਹੱਥ ਨਹੀਂ, ਮੇਰੇ ਤੋਂ ਜਿੱਥੇ ਕਸਮ ਮਰਜ਼ੀ ਲੈ ਲਓ ਵੀ ਮੈਂ ਤਾਂ ਆਲੂਆਂ ਨੂੰ ਗਈ ਹਾਂ, ਮੈਨੂੰ ਨਹੀਂ ਕੋਈ ਇਸ ਗੱਲ ਦਾ ਪਤਾ, ਠੀਕ ਆ। ਮੈਂ ਡਰਦੀ ਇਹਨਾਂ ਤੋਂ, ਜਦੋਂ ਮੇਰਾ ਖਿੱਚ ਧੂਹ ਬਾਹਲਾ ਕਰਦੇ ਸੀ, ਮੈਂ ਡਰਦੀ ਇਹਨਾਂ ਤੋਂ ਘਰੋਂ ਨਿਕਲ ਗਈ। ਮੁੜ ਕੇ ਮੈਂ ਡਰੋਲੀ ਜਾ ਵੜੀ। ਡਰੋਲੀ ਜਾ ਕੇ ਉੱਥੋਂ ਮੈਂ ਕੁੜੀ ਨੂੰ ਲੱਭਿਆ, ਮੁੰਡੇ ਆਪਦੇ ਨੂੰ ਲੱਭਿਆ। ਮੈਂ ਕਿਹਾ ਸ਼ਾਇਦ ਇੱਥੇ ਹੋਏ ਅਤੇ ਉਹਨਾਂ ਦੇ ਹੱਥ ਫੜਾਵਾਂਗੇ ਆਪਾਂ। ਉੱਥੋਂ ਮੈਨੂੰ ਸਰ ਨਹੀਂ ਕਿਤੋਂ ਨਹੀਂ ਲੱਭਿਆ। ਜਦੋਂ ਮੈਂ ਗਾਂਹ ਦੀ ਗਾਂਹ ਭਾਲਦੀ ਗਈ ਰਿਸ਼ਤੇਦਾਰੀਆਂ ਦੇ ਵਿੱਚ, ਮੈਨੂੰ ਕਿਤੇ ਮਿਲੇ ਨਹੀਂ ਸਰ। ਮੈਂ ਹਾਰ ਕੇ ਫੋਨ ਬੰਦ ਕਰਤਾ, ਇਹਨਾਂ ਤੋਂ ਡਰਦੀ ਨਹੀਂ। ਇਹ ਮੈਨੂੰ ਮਗਰ ਧਮਕੀਆਂ ਦਿੰਦੇ ਸੀ ਸਰ। ਮੈਂ ਮੁੜ ਕੇ ਕਿਤੇ ਮਤਲਬ ਚਾਰ ਦਿਨ ਕਿਤੇ, ਪੰਜ ਦਿਨ ਕਿਤੇ, ਦਸ ਦਿਨ ਕਿਤੇ, ਮੈਂ ਐਂ ਕਰਕੇ ਮਹੀਨਾ ਵੀ ਦੋ ਤਿੰਨ ਮਹੀਨੇ ਕੱਢ ਲਏ, ਤਿੰਨ ਚਾਰ ਮਹੀਨੇ। ਅਸੀਂ ਸਰ ਇੱਕੀ ਤਰੀਕ ਨੂੰ ਘਰੇ ਆਏ ਹਾਂ, ਮੈਂ ਅਤੇ ਮੇਰਾ ਮੁੰਡਾ ਆਏ ਸੀ ਕੱਪੜੇ ਚੱਕਣ।
ਇਸ ਇੱਕੀ ਤਰੀਕ ਨੂੰ?
ਹਾਂਜੀ, ਇੱਕੀ ਤਰੀਕ ਨੂੰ ਜਦੋਂ ਅਸੀਂ ਘਰੇ ਆਏ ਹਾਂ ਸਰ, ਅਸੀਂ ਕਿਹਾ ਵੀ ਅਸੀਂ ਮੋੜੀ ਜਾਣਾ ਸੀਗਾ, ਅਸੀਂ ਦਸ ਮਿੰਟ ਰਹਿਣਾ ਸੀਗਾ। ਪਤਾ ਨਹੀਂ ਸਰ ਇਹਨਾਂ ਨੂੰ ਕਿਵੇਂ ਸਾਰਿਆਂ ਨੂੰ ਪਤਾ ਲੱਗ ਗਿਆ। ਸਰ ਸਰਪੰਚ ਆਇਆ ਨਾਲ, ਸਰਪੰਚ ਆ ਕੇ, ਸਰਪੰਚ ਜੀ ਚੈਣਾ ਸਰਪੰਚ ਸੀਗਾ।
ਇਹ ਕੌਣ ਹੈ ਸਰਪੰਚ ਦਾ ਕੀ ਨਾਮ?
ਜਦੋਂ ਚੈਣਾ ਸਰਪੰਚ ਘਰੇ ਆ, ਹਾਂਜੀ, ਇਹ ਨੇ ਆਪ ਨਹੀਂ ਜੀ, ਇਹਦੀ ਘਰ ਵਾਲੀ ਸਰਪੰਚ ਨਹੀਂ ਆ, ਮਤਲਬ ਇਹ ਸਰਪੰਚ ਆ, ਰਾ ਇਹ ਕਰਦਾ ਸਰਪੰਚੀ।
ਇਹ ਆਪ ਹੈ ਸਰਪੰਚ? ਅੱਛਾ।
ਅਤੇ ਮਤਲਬ ਐਂ ਕਰਕੇ ਜਦੋਂ ਇਹਨੇ ਮੁੰਡੇ ਨੂੰ ਆਵਾਜ਼ ਮਾਰੀ, ਮੁੰਡੇ ਨੂੰ ਕਹਿੰਦਾ ਬਾਹਰ ਨਿਕਲ, ਇਹ ਬਾਹਰ ਨਿਕਲ ਆਇਆ। ਮੁੰਡੇ ਨੂੰ ਉਹਨੇ ਸਰਪੰਚ ਨੇ ਫੜ ਲਿਆ, ਕੁੱਟਮਾਰ ਕੀਤੀ ਆ ਸਰਪੰਚ ਨੇ ਮੁੰਡੇ ਨੂੰ ਕੀਤੀ ਆ। ਜਿਹੜੀਆਂ ਨਾਲ ਬੁੜੀਆਂ ਆਈਆਂ ਸੀ, ਉਹਨਾਂ ਨੇ ਮੈਨੂੰ ਕੁੱਟਮਾਰ ਕੀਤੀ ਆ। ਉਹਨਾਂ ਨੇ ਸਰ ਨਾਲੇ ਤਾਂ ਮੇਰੇ ਜੁੰਡੇ ਪੱਟੇ ਆ, ਨਾਲੇ ਮੇਰੇ ਸਿਰ 'ਚ ਸੱਟ ਆ, ਨਾਲੇ ਮੇਰੇ ਦੋਵੇਂ ਗੁੱਟ ਤੋੜਤੇ ਉਹਨਾਂ ਨੇ। ਮੇਰੇ ਤੋਂ ਸਰ ਨਾ ਰੋਟੀ ਪੱਕਦੀ, ਨਾਲੇ ਮੇਰੇ ਪਸਲੀਆਂ 'ਤੇ ਸੱਟ ਆ। ਸਾਡਾ ਮਤਲਬ ਕੁੱਟਿਆ ਮੈਨੂੰ ਜੀ ਸਰ ਇੱਕ ਮੰਦਰ ਦੇ ਘਰ ਵਾਲੀ ਕੁਲਦੀਪ ਆ, ਇੱਕ ਕੁੱਟਿਆ ਮੈਨੂੰ ਨਿੰਦਰ, ਨਿੰਦਰ ਦੇ ਘਰ ਵਾਲੀ ਆ, ਉਹ ਵੀ ਕੁਲਦੀਪ ਹੀ ਆ ਸਰ।
ਕੁੱਟਿਆ ਕਿਹਨੇ ਕਿਹਨੇ ਸੀ ਤੁਹਾਨੂੰ?
ਲੜਕੀ ਦੇ ਪਰਿਵਾਰ ਵਾਲੇ ਜੀ?
ਨਹੀਂ ਜੀ ਸਰ, ਕੁੜੀ ਦੇ ਪਰਿਵਾਰ ਵਾਲੇ ਨਹੀਂ, ਇਹ ਬਾਹਰੋਂ ਆ ਜੀ।
ਕੁੜੀ ਦੇ ਪਰਿਵਾਰ ਵਾਲਿਆਂ ਨਾਲ ਤੁਹਾਡੀ ਗੱਲਬਾਤ ਹੋਈ ਸੀ?
ਹੈਂ?
ਕੁੜੀ ਦੇ ਪਰਿਵਾਰ ਵਾਲਿਆਂ ਨਾਲ ਗੱਲਬਾਤ ਹੋਈ ਸੀ?
ਕੁੜੀ ਦੇ ਪਰਿਵਾਰ ਵਾਲੇ ਪਤਾ ਨਹੀਂ ਸਰ ਇੱਥੇ ਆਏ ਸੀ ਕਿ ਨਹੀਂ ਆਏ ਸੀ, ਇਹ ਨਹੀਂ ਮੈਨੂੰ ਪਤਾ। ਮੈਂ ਇਹਨੂੰ ਬੌਂਦਲ ਗਈ, ਮੈਨੂੰ ਕੁੱਟ ਮਾਰ ਕੇ ਇਹਨਾਂ ਨੇ ਬਦਲਾਤਾ, ਮੈਨੂੰ ਬਾਅਦ 'ਚ ਨਹੀਂ ਪਤਾ ਲੱਗਾ। ਬਾਅਦ 'ਚ ਸਾਡੇ ਘਰ ਨੂੰ ਲੋਕ ਲਾਤਾ ਸੀ ਇਹਨਾਂ ਨੇ, ਸਕੂਟਰੀ ਮੇਰੇ ਤੋਂ ਖੋਹ ਲਈ ਸੀ। ਮੁੜ ਕੇ ਸਕੂਟਰੀ ਖੋਹ ਕੇ ਮੈਂ ਦਾਖਲ ਰਹੀ ਉੱਥੇ, ਮੈਨੂੰ ਸਾਡੀ ਕੋਈ ਸੁਣਾਈ ਨਹੀਂ ਹੋਈ। ਅਸੀਂ ਉੱਥੇ ਵੀ ਪਰਚਾ ਦਰਜ ਕਰਾਇਆ ਸੀ, ਬਿਆਨ ਲੈ ਕੇ ਆਏ ਸੀ ਸਾਤੋਂ, ਸਾਡੀ ਕੋਈ ਸੁਣਾਈ ਨਹੀਂ ਹੋਈ ਸੀ ਉੱਥੋਂ।
ਲੜਕਾ ਲੜਕੀ ਬਾਹਰ ਗਈ ਦੋਨੇ?
ਹਾਂਜੀ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ, ਪੁਲਿਸ ਨੇ ਕੋਈ ਕੋਈ ਗੱਲ ਨਹੀਂ ਸੁਣੀ?
ਨਹੀਂ ਜੀ, ਕਿਸੇ ਨੇ ਨਹੀਂ ਕੁਛ ਨਹੀਂ ਚੱਕਿਆ, ਚੰਗਾ ਨਹੀਂ ਚੱਕਿਆ, ਨਾ ਹੀ ਉਹਨਾਂ ਬੁੜੀਆਂ ਨੂੰ ਸਜ਼ਾ ਮਿਲੀ ਆ, ਨਾ ਕੋਈ ਉਹਨਾਂ ਨੇ ਕੁਛ।
ਜਦੋਂ ਤੁਸੀਂ ਹਸਪਤਾਲ ਚੋਂ ਘਰੇ ਆ ਗਏ, ਤੁਹਾਡੀ ਕੋਈ ਕਾਰਵਾਈ ਨਹੀਂ ਹੋਈ। ਕੱਲ ਤੁਸੀਂ ਐਸਐਸਪੀ ਸਾਹਿਬ ਨੂੰ ਹੀ ਮਿਲੇ।
ਹਾਂਜੀ, ਉਹਨਾਂ ਨੂੰ ਵੀ ਮਿਲੇ ਸੀ, ਉੱਥੇ ਵੀ ਨਹੀਂ ਸਾਡੀ ਕੋਈ ਸੁਣਾਈ ਹੋਈ। ਉੱਥੇ ਮਤਲਬ ਅਸੀਂ ਮੁੜ ਕੇ ਥਾਣੇ ਆ ਗਏ, ਥਾਣੇ ਵਾਲੇ ਫੋਨ ਲਾਈ ਜਾਂਦੇ ਸੀ, ਥਾਣੇ ਵਾਲੇ ਦੋ ਮੁਲਾਜ਼ਮ ਆਏ ਆ ਜੀ ਸਾਨੂੰ। ਅਸੀਂ ਨਹੀਂ ਰਾਜ਼ੀਨਾਮਾ ਕਰਦੇ ਸੀ ਨਾ ਸਾਨੂੰ ਕੋਈ। ਮੈਂ ਉਹਨਾਂ ਨੂੰ ਕਿਹਾ ਸੀ ਵੀ ਮੇਰੀਆਂ ਸੱਟਾਂ ਦਾ ਮੁੱਲ ਦਿਓ, ਵੀ ਜਿਹੜੀਆਂ ਬੁੜੀਆਂ ਨੇ ਮੇਰੇ ਸੱਟਾਂ ਮਾਰੀਆਂ ਉਹਨਾਂ ਨੂੰ ਜਿੰਨੇ ਮੇਰੀ ਮੰਦੀ ਹਾਲਤ ਕੀਤੀ ਉਨੀ ਮੰਦੀ ਹਾਲਤ ਉਹਨਾਂ ਦੀ ਕਰੋ, ਫੇਰ
ਇਹ
ਹੁਣ ਮੰਗ ਕੀ ਕਰ
ਸਾਡਾ ਰਾਏ।
ਵੀ ਪਤਾ ਲੱਗਿਆ ਹੈਗਾ ਕਿ ਤੁਸੀਂ ਅਹ, ਜਦੋਂ ਹਸਪਤਾਲ ਚੋਂ ਆਏ ਆ, ਅਹ, ਡਰਦੇ ਮਾਰੇ ਤੁਸੀਂ ਪੁਲ ਥੱਲੇ ਰਾਤ ਵੀ ਕੱਟੀ ਹੈ।
ਹਾਂਜੀ, ਅਸੀਂ ਜਿੱਦੇ ਸਾਡੇ ਛੁੱਟੀ ਮਿਲੀ ਆ, ਸਾਨੂੰ ਇਹਨਾਂ ਨੇ ਘਰੇ ਨਹੀਂ ਵੜਨ ਦਿੱਤਾ। ਅਸੀਂ ਜਾ ਗਏ, ਅਸੀਂ ਡਕਰੂ ਵਾਲੇ ਪੁਲ ਦੇ ਥੱਲੇ ਰਾਤ ਕੱਢੀ ਆ। ਉੱਦੇ ਵੀ ਅਸੀਂ ਭੁੱਖੇ ਤਿਹਾਏ ਰਾਤ ਨੂੰ ਪਏ ਰਹੇ ਹਾਂ, ਉਵੇਂ ਪਏ ਰਹੇ ਹਾਂ। ਕੱਲ੍ਹ ਸਾਹੀ ਕੇ ਗਏ ਥਾਣੇ, ਕੱਲ੍ਹ ਨਹੀਂ ਸਾਡੀ ਗੱਲ ਸੁਣੀ। ਹਾਰ ਕੇ ਮੁੜ ਕੇ ਉੱਧਰ ਗਏ ਅਸੀਂ, ਉੱਧਰੋਂ ਵੀ ਨਹੀਂ ਸਾਡੀ ਸੁਣਾਈ ਹੋਈ।
ਹੁਣ ਮੰਗ ਕੀ ਕਰਦੇ ਜੀ ਆਪਾਂ?
ਅਸੀਂ ਇਹੀ ਮੰਗ ਕਰਦੇ ਹਾਂ ਸਰ ਵੀ ਜਿਨ੍ਹਾਂ ਬੁੜੀਆਂ ਨੇ ਮੇਰੀ ਮੰਦੀ ਹਾਲਤ ਕੀਤੀ ਆ ਉਹਨਾਂ ਦੀ ਐਵੇਂ ਹੋਣੀ ਚਾਹੀਦੀ ਆ। ਇਹ ਮੁੱਲ ਮੋੜਨਾ ਚਾਹੀਦਾ ਸਾਨੂੰ। ਨਾ ਕੋਈ ਸੱਟਾਂ ਦਾ ਮਿਲਿਆ ਸਾਨੂੰ, ਨਾ ਕੋਈ ਉਹਨਾਂ ਨੂੰ ਸਜ਼ਾ ਹੋਈ ਆ।
ਉੱਥੇ ਹੀ ਪਿੰਡ ਦੇ ਸਰਪੰਚਣੀ ਦੇ ਪਤੀ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਜਦੋਂ ਨਵੀਂ ਪੰਚਾਇਤ ਬਣੀ ਸੀ ਤਾਂ ਉਹਨਾਂ ਵੱਲੋਂ ਮਤਾ ਪਾਸ ਕੀਤਾ ਗਿਆ ਸੀ ਕਿ ਪਿੰਡ ਦੇ ਵਿੱਚ ਕੋਈ ਵੀ ਮੁੰਡਾ ਕੁੜੀ ਵਿਆਹ ਕਰਵਾਉਣਗੇ ਤਾਂ ਉਸ ਦਾ ਬਾਈਕਾਟ ਕੀਤਾ ਜਾਵੇਗਾ ਤੇ ਜੇਕਰ ਪਰਿਵਾਰ ਵਰਤੇਗਾ ਤਾਂ ਉਹਨਾਂ ਨੂੰ ਵੀ ਪਿੰਡ ਦੇ ਵਿੱਚੋਂ ਕੱਢਿਆ ਜਾਵੇਗਾ, ਤਾਂ ਇਹਨਾਂ ਨੇ ਉਲੰਘਣਾ ਕੀਤੀ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਸੁਖਚੈਨ ਸਿੰਘ।
ਅਹ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਕੱਲ ਕਲਾਂ ਜੀ।
ਅਹ ਸਰਪੰਚ ਹੋ ਤੁਸੀਂ ਪਿੰਡ ਦੇ?
ਮੇਰੀ ਵਾਈਫ ਸਰਪੰਚ ਹੈ ਜੀ।
ਅਹ ਵੀਰ ਜੀ, ਇੱਕ ਜਿਹੜਾ ਸੁਖਚੈਨ ਜੀ ਅਹ ਮਾਮਲਾ ਸਾਹਮਣੇ ਆਇਆ, ਵੀਡੀਓ ਕੁਝ ਸਾਹਮਣੇ ਆਈ ਹੈ ਕਿ ਤੁਸੀਂ ਇੱਕ ਘਰ ਨੂੰ ਲੋਕ ਲਗਾ ਰਹੇ ਹੋ ਤੇ ਇੱਕ ਕੁੱਟਮਾਰ ਹੋ ਰਹੀ ਹੈ, ਕੀ ਮਾਮਲਾ ਕੀ ਹੈ ਸਰ ਇਹ?
ਹਾਂਜੀ। ਹਾਂਜੀ, ਉਹ ਮਾਮਲਾ ਇੱਦਾਂ ਜੀ, ਉਹ ਨਾ ਜਦੋਂ ਪੰਚਾਇਤ ਬਣੀ ਸੀ ਨਵੀਂ, ਉਦੋਂ ਨਾ ਅਸੀਂ ਇੱਕ ਮਤਾ ਪਾਇਆ ਸੀਗਾ ਕਾਰਵਾਈ 'ਤੇ ਸਾਰੇ ਪਿੰਡ ਦਾ ਇਕੱਠ ਕਰਕੇ ਵੀ ਜੋ ਵੀ ਮੁੰਡਾ ਕੁੜੀ ਕੋਈ ਪਿੰਡ 'ਚ ਵਿਆਹ ਕਰਵਾਉਂਦਾ ਵਾ, ਵੀ ਅਸੀਂ ਉਹਨੂੰ ਪਿੰਡ ਨਹੀਂ ਰਹਿਣ ਦੇਣਾ, ਬਾਹਰੋਂ ਜਿੱਥੇ ਆਪਦਾ ਮਰਜ਼ੀ ਰਹਿ ਲਏ, ਭਲਾ ਸਾਡੇ ਵੱਲੋਂ ਕੋਈ ਪੰਜ ਚਾਰ ਕਿਲੋਮੀਟਰ 'ਤੇ, ਪਰ ਪਿੰਡ 'ਚ ਨਾ ਰਹੇ। ਅਤੇ ਜੇ ਕੋਈ ਉਹਦੇ ਪਰਿਵਾਰ ਦਾ ਕੋਈ ਬੱਚੇ ਦੀ ਮਦਦ ਕਰਦਾ ਵਾ, ਵੀ ਉਹ ਵੀ ਬੱਚੇ ਦੇ ਨਾਲ ਹੀ ਪਿੰਡੋਂ ਜਾਵੇ। ਇਹ ਸਾਰੇ ਪਿੰਡ ਨੇ ਇਕੱਠਾ ਕਰਕੇ ਕੀਤਾ ਸੀਗਾ ਜੀ। ਜੋ ਅਸੀਂ ਮਤਾ ਪਾਇਆ ਹੋਇਆ ਸੀ, ਉਹ ਕੁੜੀ ਭਜਾਉਣ ਤੋਂ ਅਸੀਂ ਪਹਿਲਾਂ ਦਾ ਪਾਇਆ ਹੋਇਆ ਸੀ, ਪਰ ਇਹਨਾਂ ਨੇ ਉਸ ਨੂੰ ਉਲੰਘਣਾ ਕੀਤੀ ਉਸ ਮਤੇ।
ਲੰਘਣਾ ਕੀਤੀ।
ਅੱਜ ਅਸੀਂ ਉਸ ਦੀ ਇਹਨਾਂ ਨੂੰ ਸਜ਼ਾ ਦਿੱਤੀ ਆ ਤੇ ਅਸੀਂ ਇਹਨਾਂ ਦੇ ਘਰ ਨੂੰ ਜਿੰਦਾ ਲਾਤਾ, ਜਿੰਦੇ ਦੀ ਭੰਨ ਤੋੜ ਹੋਈ, ਇਹ ਜ਼ਿੰਮੇਵਾਰ ਹੋਣਗੇ।
ਉੱਥੇ ਪੁਲਿਸ ਅਧਿਕਾਰੀ ਨੇ ਇਸ ਘਟਨਾ ਨੂੰ ਲੈ ਕੇ ਕੀ ਕਿਹਾ, ਤੁਸੀਂ ਉਹ ਵੀ ਸੁਣ ਲਓ।
ਮਿਤੀ ਜੀ ਇੱਕੀ ਸੱਤ ਪੱਚੀ ਨੂੰ ਉੱਥੇ ਲੇਡੀਜ਼ ਨਾਲ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਸੀ। ਇਹਨਾਂ ਦਾ ਬੇਟਾ ਮੇਲਾਨਾਥ, ਜੋ ਪਿੰਡ ਦੀ ਕੁੜੀ ਜਸਨਦੀਪ ਕੌਰ ਨਾਲ ਉਹਨੇ ਲਵ ਮੈਰਿਜ ਵਗੈਰਾ ਕਰਾਈ ਸੀ, ਜਿਸ ਤੋਂ ਡਰਦੀ ਮਾਰੀ ਉਹਦੀ ਮਦਰ ਮਤਲਬ ਪਿੰਡ ਤੋਂ ਚਲੀ ਗਈ ਸੀਗੀ ਅਤੇ ਆਪਣਾ ਸਮਾਨ ਵਗੈਰਾ ਚੱਕਣ ਆਈ ਸੀ ਰਾਤ ਨੂੰ ਨੌ ਦਸ ਵਜੇ। ਉੱਥੇ ਚਲੋ ਉਹ ਜਿਹੜੀ ਕੁੜੀ ਜਿਨ੍ਹਾਂ ਦੀ ਸੀਗੀ, ਉਹਨਾਂ ਨੂੰ ਪਿੰਡ ਵਾਲੇ ਜਾਂ ਸਾਰੇ ਪਿੰਡ ਦੇ ਲੋਕ ਉਹ- ਉਹਨਾਂ ਨਾਲ ਖਫਾ ਸੀਗੇ ਵੀ ਇਹ ਇਹਨਾਂ ਨੇ ਸਾਡੀ ਕੁੜੀ ਨਾਲ ਵੀ ਇੱਦਾਂ ਕੀਤਾ ਹੋਇਆ। ਉੱਥੇ ਉਹਨਾਂ 'ਚ ਆਪਸ ਵਿੱਚ ਬੋਲਚਾਲ ਹੋ ਗਿਆ ਸੀਗਾ, ਜਿਸ ਕਰਕੇ ਉਹਨਾਂ ਦਾ ਆਪਸ ਵਿੱਚ ਮਤਲਬ ਕਿ ਕੁੱਟਮਾਰ ਹੋ ਗਈ।
ਪਰ ਹੁਣ ਜਿਵੇਂ ਵੀਡੀਓ ਵਾਇਰਲ ਹੋਈ ਹੈ ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਸਾਡੇ ਵੱਲੋਂ ਜੀ ਜੋ ਉਹਨਾਂ ਨੇ ਬਿਆਨ ਲਿਖਾਇਆ ਸੀਗਾ ਤੇਈ ਤਰੀਕ ਦਾ, ਤੇਈ ਤਰੀਕ ਨੂੰ ਉਹਨਾਂ ਨੇ ਆਪਣੇ ਬਿਆਨ ਲਿਖਾਏ ਸੀ ਵੀ ਸਾਡੇ ਰਾਜੀਨਾਮੇ ਦੀ ਆਪਸ ਵਿੱਚ ਗੱਲਬਾਤ ਚੱਲ ਰਹੀ ਹੈ, ਵੀ ਜੇ ਰਾਜੀਨਾਮਾ ਨਾ ਨਾ ਸਿਰੇ ਤਾਂ ਅਸੀਂ ਕਾਰਵਾਈ 'ਚ ਕੋਈ ਅਗਲੀ ਕਾਰਵਾਈ ਕਰਾਵਾਂਗੇ। ਫਿਰ ਛੱਬੀ ਸੱਤ ਪੱਚੀ ਨੂੰ ਜੀ ਉਹਨਾਂ ਦੀ ਡੀ ਡੀ ਆਰ ਐਂਟਰੀ ਪਾਈ ਹੋਈ ਸਾਡੇ ਕੋਲ, ਉਹਦੇ ਮੁਤਾਬਕ ਜਿਹੜੀਆਂ ਜੋ ਸੱਟਾਂ ਨੇ ਉਹਦੇ ਮੁਤਾਬਕ ਡੀ ਡੀ ਐਂਟਰੀ ਪਾ ਕੇ ਅ, ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸੋ ਦੱਸ ਦਈਏ ਕਿ ਹੁਣ ਪਿੰਡ ਪਿੰਡ ਦੇ ਵਿੱਚ ਇਹ ਮਤੇ ਪਾਸ ਕੀਤੇ ਜਾ ਰਹੇ ਨੇ ਕਿ ਜੇਕਰ ਪਿੰਡ ਦੇ ਵਿੱਚ ਹੀ ਮੁੰਡਾ ਕੁੜੀ ਆਪਸ ਵਿੱਚ ਵਿਆਹ ਕਰਵਾਉਣਗੇ ਤਾਂ ਉਹਨਾਂ ਦਾ ਬਾਈਕਾਟ ਕੀਤਾ ਜਾਵੇਗਾ, ਜਿਸ ਦੇ ਚੱਲਦੇ ਇਸ ਪਿੰਡ ਦੇ ਵਿੱਚ ਵੀ ਮੁੰਡੇ ਕੁੜੀ ਨੇ ਵਿਆਹ ਕਰਵਾਇਆ, ਪਰ ਉਸਦੇ ਪਰਿਵਾਰ ਵਾਲੇ ਮੁੰਡੇ ਦੇ ਨਾਲ ਵਰਤਦੇ ਸੀ, ਜਿਸ ਦੇ ਚੱਲਦੇ ਪਿੰਡ ਵਾਸੀਆਂ ਨੇ, ਮਹਿਲਾਵਾਂ ਨੇ ਇਸ ਮਹਿਲਾ ਦਾ ਕੁਟਾਪਾ ਕੀਤਾ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।